ਪੰਜਾਬ ਤੋਂ ਲੈ ਕੇ ਮੁੰਬਈ ਤੱਕ ਇੱਕੋ ਹੀ ਨਾਮ ਗੂੰਜ ਰਿਹਾ ਹੈ, Lawerence bishnoi ਦਾ। ਆਖਰਕਾਰ ਕਿਸ ਦੀ ਸ਼ਹਿ ਤੇ ਗੁਨਾਹ ਤੇ ਗੁਨਾਹ ਕਰਦਾ ਜਾ ਰਿਹਾ ਹੈ Lawerence bishnoi?
ਗ੍ਰਿਫਤਾਰੀਆਂ ਲਈ ਧਰਨੇ ਪ੍ਰਦਰਸ਼ਨ ਹੁੰਦੇ ਨੇ, ਪਰ ਇਹ ਬੰਦਾ ਤਾਂ ਲਗਾਤਾਰ ਕਈ ਸਾਲਾਂ ਤੋਂ ਜੇਲ੍ਹ 'ਚ ਹੈ ਤੇ ਜੇਲ੍ਹ 'ਚ ਬੈਠਾ ਬੰਦਾ ਕੀ ਕੁਝ ਨਹੀਂ ਕਰ ਰਿਹਾ। ਇੱਕ ਗੈਂਗਸਟਰ ਪੂਰੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾ ਰਿਹਾ, ਡਰ ਦਾ ਮਾਹੌਲ ਪੈਦਾ ਕਰ ਰਿਹਾ, ਲੋਕਾਂ ਕੋਲ ਫਿਰੌਤੀਆਂ ਲੈ ਰਿਹਾ ਹੈ। ਸਰਕਾਰ ਕੀ ਕਰ ਰਹੀ ਹੈ? ਮੈਨੂੰ ਦੱਸੋ, ਬਿਨਾਂ ਸ਼ਹਿ ਦੇ ਕੋਈ ਕੰਮ ਹੁੰਦਾ ਹੈ? ਕਿ ਮੋਦੀ ਜੀ ਨੂੰ ਨਹੀਂ ਦਿਖਦਾ ਪਿਆ ਕਿ ਇੱਕ ਬੰਦਾ ਜੇਲ੍ਹ 'ਚ ਬਹਿ ਕੇ ਕੀ ਕੁਝ ਕਰ ਰਿਹਾ? ਕੋਈ ਗੱਲ ਦਾ ਇੱਕੋ ਹੀ ਮਤਲਬ ਹੈ, ਬਿਨਾਂ ਸਰਕਾਰ ਦੀ ਹਰੀ ਝੰਡੀ ਦੇ ਕੁਝ ਨਹੀਂ ਹੁੰਦਾ। ਆਪਾਂ ਬਹੁਤ ਬਾਲੀਵੁੱਡ ਦੀਆਂ ਫਿਲਮਾਂ ਦੇਖੀਆਂ ਨੇ ਜਿਹਦੇ ਵਿੱਚ ਜੇਲ੍ਹ 'ਚ ਬਹਿ ਕੇ ਸਭ ਕੁਝ ਹੁੰਦਾ। ਜੇ ਕੋਈ ਗੈਂਗਸਟਰ ਲਾਰੈਂਸ ਵਰਗਾ ਆਪਣੀ ਮਰਜ਼ੀ ਨਾਲ ਇੰਟਰਵਿਊ ਦੇ ਸਕਦਾ ਹੈ ਤੇ ਉਹਦੇ ਵਾਸਤੇ ਬੰਦੇ ਮਰਵਾਣੇ ਕਿੰਨੀ ਕੁ ਔਖੀ ਗੱਲ ਹੈ। ਚੁਟਕੀ ਚੁਟਕੀ ਚੁਟਕੀ। ਤੁਸੀਂ ਦੇਖੋ, ਬੰਬੇ ਦੇ ਵਿੱਚ ਬਾਬਾ ਸਿੱਦੀਕੀ ਦਾ ਕਤਲਕਾਂਡ ਕਰਵਾ ਦਿੱਤਾ, ਸਲਮਾਨ ਖਾਨ ਦੇ ਘਰ ਗੋਲੀਆਂ ਚਲਵਾ ਦਿੱਤੀਆਂ। ਇਸ ਤੋਂ ਇਲਾਵਾ ਜੋ ਕੁਝ ਕੀਤਾ ਸਭ ਕੁਝ ਤੁਹਾਡੇ ਸਾਹਮਣੇ ਹੈ। ਸਿੱਧੂ ਮੂਸੇਵਾਲਾ ਮਰਵਾ ਦਿੱਤਾ, ਹੋਰ ਇਹ ਬੰਦੇ ਨੇ ਪਤਾ ਨਹੀਂ ਕਿਹਦੀ ਕਿਹਦੀ ਜਾਨ ਲੈਣੀ ਹੈ।
ਪੰਜਾਬ ਤੋਂ ਲੈ ਕੇ ਮੁੰਬਈ ਤੱਕ ਇੱਕੋ ਹੀ ਨਾਮ ਗੂੰਜ ਰਿਹਾ ਹੈ, Lawerence bishnoi ਦਾ। ਆਖਰਕਾਰ ਕੌਣ ਹੈ Lawerence bishnoi? ਆਮ ਤੌਰ ਤੇ ਆਪਾਂ ਕਹਿੰਦੇ ਆ ਕਿ ਇਹ ਗੈਂਗਸਟਰ ਨੂੰ ਜਾਂ ਕੋਈ ਵੀ ਗੈਂਗਸਟਰ ਨੂੰ ਜੇਲ੍ਹ ਦੇ ਵਿੱਚ ਸੁੱਟੋ, ਲੇਕਿਨ ਇਹ ਤਾਂ ਪਹਿਲਾਂ ਹੀ ਜੇਲ੍ਹ 'ਚ ਹੈ। ਆਖਰਕਾਰ ਕਿਸ ਦੀ ਸ਼ਹਿ ਤੇ ਗੁਨਾਹ ਤੇ ਗੁਨਾਹ ਕਰਦਾ ਜਾ ਰਿਹਾ ਹੈ Lawerence bishnoi? ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਹਨ ਸੀਨੀਅਰ ਪੱਤਰਕਾਰ ਨਿਖਿਲ ਸ਼ਰਮਾ ਜੀ। ਨਿਖਿਲ ਸ਼ਰਮਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਨਿਖਿਲ ਜੀ, ਤੁਸੀਂ ਸੀਨੀਅਰ ਪੱਤਰਕਾਰ ਹੋ, ਤੁਸੀਂ ਦੱਸੋ ਕਿ ਐਸਾ ਬੰਦਾ ਜੋ ਜੇਲ੍ਹ ਦੇ ਵਿੱਚ ਹੈ, ਇਹ ਗੁਨਾਹ ਤੇ ਗੁਨਾਹ ਕਿਸ ਤਰੀਕੇ ਨਾਲ ਕਰ ਰਿਹਾ ਹੈ? ਤੁਹਾਡਾ ਕੀ ਕਹਿਣਾ Lawerence bishnoi ਦੇ ਬਾਰੇ ਚ?
ਜੀ ਬਿਲਕੁਲ ਬਰਜੇਸ਼ ਜੀ, ਇਹ ਸਵਾਲ ਸਿਰਫ ਤੁਹਾਡਾ ਨਹੀਂ ਹੈ, ਇਹ ਸਵਾਲ ਪੂਰੇ ਮੁਲਕ ਦਾ ਹੈ, ਸਵਾਲ ਹਰ ਉਸ ਬੰਦੇ ਦਾ ਹੈ ਜਿਸ ਨੂੰ Lawerence bishnoi ਵਰਗਾ ਛਟਿਆ ਹੋਇਆ ਬਦਮਾਸ਼ ਪ੍ਰਤਾੜਿਤ ਕਰ ਰਿਹਾ ਹੈ। ਆਖਰਕਾਰ ਕਿਸੇ ਨਾ ਕਿਸੇ ਦੀ ਸ਼ਹਿ ਤੇ ਤਾਂ ਹੋ ਰਿਹਾ। ਜੇ ਕੋਈ ਅੱਜ ਦੀ ਡੇਟ ਦੇ ਵਿੱਚ ਗੁਨਾਹ ਕਰਦਾ, ਤੁਸੀਂ ਬਿਲਕੁਲ ਸਹੀ ਕਿਹਾ, ਲੋਕ ਕਹਿੰਦੇ ਨੇ ਭਾਈ ਗ੍ਰਿਫਤਾਰੀ ਕਰੋ, ਗ੍ਰਿਫਤਾਰੀਆਂ ਲਈ ਧਰਨੇ ਪ੍ਰਦਰਸ਼ਨ ਹੁੰਦੇ ਨੇ, ਪਰ ਇਹ ਬੰਦਾ ਤਾਂ ਲਗਾਤਾਰ ਕਈ ਸਾਲਾਂ ਤੋਂ ਜੇਲ੍ਹ 'ਚ ਹੈ ਤੇ ਜੇਲ੍ਹ 'ਚ ਬੈਠਾ ਬੰਦਾ ਕੀ ਕੁਝ ਨਹੀਂ ਕਰ ਰਿਹਾ। Lawerence bishnoi ਦਾ ਨਾਮ ਸਭ ਤੋਂ ਪਹਿਲਾਂ ਆਇਆ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦੇ ਵਿੱਚ।
ਉਸ ਤੋਂ ਬਾਅਦ ਬਾਬਾ ਸਿੱਦੀਕੀ ਦੇ ਕਤਲਕਾਂਡ ਦੇ ਵਿੱਚ, ਸਲਮਾਨ ਖਾਨ ਦੇ ਉੱਤੇ ਹਮਲਾ ਕਰਵਾਉਣ ਦੇ ਇਲਜ਼ਾਮ ਦੇ ਵਿੱਚ। ਆਖਰਕਾਰ ਜੇਲ੍ਹ ਹੈ ਕਿ ਕੋਈ ਪਿਕਨਿਕ ਸਪੋਟ ਹੈ? ਕਿਵੇਂ ਜੇਲ੍ਹ 'ਚ ਬੈਠਾ ਬੰਦਾ ਸਾਜ਼ਿਸ਼ਾਂ ਘੜਦਾ ਜਾ ਰਿਹਾ ਹੈ? ਕਿ ਮੇਰੇ ਮੂੰਹੋਂ ਕਹਿ ਕੇ ਇਹ ਗੱਲ ਮੰਨੀ ਜਾਣੀ ਕਿ ਸਰਕਾਰ ਦੀ ਸ਼ਹਿ ਹੈ। ਹੁਣ ਇਹ ਸਰਕਾਰ ਕਿਹੜੀ ਹੈ? ਜੇ ਮੈਂ ਮੂੰਹੋਂ ਬੋਲਾਂਗਾ ਤਾਂ ਗੱਲ ਬੜੀ ਚੁੱਭਣੀ ਹੈ, ਕਿਉਂਕਿ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਗੈਂਗਸਟਰ ਪੂਰੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾ ਰਿਹਾ, ਡਰ ਦਾ ਮਾਹੌਲ ਪੈਦਾ ਕਰ ਰਿਹਾ, ਲੋਕਾਂ ਕੋਲ ਫਿਰੌਤੀਆਂ ਲੈ ਰਿਹਾ ਹੈ। ਸਰਕਾਰ ਕੀ ਕਰ ਰਹੀ ਹੈ, ਮੈਨੂੰ ਦੱਸੋ? ਬਿਨਾਂ ਸ਼ਹਿ ਦੇ ਕੋਈ ਕੰਮ ਹੁੰਦਾ? ਘਰ ਦੇ ਵਿੱਚ ਬੱਚਾ ਵੀ ਵਿਗੜ ਜਾਂਦਾ ਨਾ, ਤੇ ਮਿੰਟ ਤੋਂ ਪਹਿਲਾਂ ਲੋਕ ਲਾਂਭਾ ਦੇਣ ਆਉਂਦੇ ਆ, ਭਾਈ ਤੇਰਾ ਪੁੱਤ ਵਿਗੜ ਗਿਆ ਈ, ਤੇਰਾ ਪੁੱਤ ਇਹ ਕਰਦਾ ਪਿਆ। ਕਿ ਸਰਕਾਰ ਨੂੰ ਲਾਂਭੇ ਸੁਣਾਈ ਨਹੀਂ ਦਿੰਦੇ? ਕਿ ਮੋਦੀ ਜੀ ਨੂੰ ਨਹੀਂ ਦਿਖਦਾ ਪਿਆ ਕਿ ਇੱਕ ਬੰਦਾ ਜੇਲ੍ਹ 'ਚ ਬਹਿ ਕੇ ਕੀ ਕੁਝ ਕਰ ਰਿਹਾ?
ਨਿਖਿਲ ਜੀ, ਸਭ ਤੋਂ ਪਹਿਲੇ ਇਹ ਦੱਸੋ ਕਿ ਗੁਨਾਹ ਦੀ ਗੱਲ ਤਾਂ ਚਲੋ ਠੀਕ ਹੈ, ਗੁਨਾਹ ਤਾਂ ਕਰ ਹੀ ਰਿਹਾ, ਲੇਕਿਨ ਇੱਕ ਗੈਂਗਸਟਰ ਜੇਲ੍ਹ ਦੇ ਵਿੱਚ ਬੈਠਾ ਇੰਟਰਵਿਊ ਕਿਸ ਤਰੀਕੇ ਨਾਲ ਦੇ ਸਕਦਾ ਹੈ?
ਯਾਰ, ਇੱਕੋ ਹੀ ਗੱਲ ਦਾ ਇੱਕੋ ਹੀ ਮਤਲਬ ਹੈ, ਬਿਨਾਂ ਸਰਕਾਰ ਦੀ ਹਰੀ ਝੰਡੀ ਦੇ ਕੁਝ ਨਹੀਂ ਹੁੰਦਾ। ਆਪਾਂ ਬਹੁਤ ਬਾਲੀਵੁੱਡ ਦੀਆਂ ਫਿਲਮਾਂ ਦੇਖੀਆਂ ਨੇ ਜਿਹਦੇ ਵਿੱਚ ਜੇਲ੍ਹ 'ਚ ਬਹਿ ਕੇ ਸਭ ਕੁਝ ਹੁੰਦਾ। ਇੱਕ ਅਪਹਰਨ ਫਿਲਮ ਹੈਗੀ ਹੈ ਜੀ, ਉਹ ਫਿਲਮ ਨੂੰ ਜੇਕਰ ਤੁਸੀਂ ਦੇਖੋਗੇ, ਉਸ ਫਿਲਮ ਦੇ ਵਿੱਚ ਬਕਾਇਦਾ ਦਿਖਾਇਆ ਕਿੱਦਾਂ ਕਿਡਨੈਪਿੰਗ ਇੰਡਸਟਰੀ ਚੱਲਦੀ ਹੈ, ਪਰ ਉਹ ਬਿਹਾਰ ਯੂਪੀ ਦੀਆਂ ਗੱਲਾਂ ਸੀ, ਪਰ ਹੁਣ ਤਾਂ ਪੰਜਾਬ 'ਚ ਇੰਡਸਟਰੀ ਚੱਲਣ ਲੱਗ ਪਈ। ਜੇਕਰ ਕੋਈ ਬੰਦਾ ਜੇਲ੍ਹ 'ਚ ਬੈਠਾ ਇੰਟਰਵਿਊ ਦੇ ਰਿਹਾ ਹੈ, ਉਹ ਵੀ ਹਾਈਟੈਕ ਜ਼ਮਾਨੇ 'ਚ ਜੇਲ੍ਹ, ਜਿਹਨੂੰ ਕਹਿੰਦੇ ਨੇ ਕਿ ਇੱਥੇ ਜੈਮਰ ਲੱਗੇ ਹੁੰਦੇ ਨੇ। ਜੇਲ੍ਹ ਦਾ ਮਤਲਬ ਹੈ ਇਹੋ ਜਿਹੇ ਖਤਰਨਾਕ ਅਪਰਾਧੀ ਬਾਹਰ ਕਿਸੇ ਨਾਲ ਕਮਿਊਨੀਕੇਸ਼ਨ ਨਾ ਕਰਨ, ਪਰ ਇਹ ਜਨਾਬ ਤਾਂ ਵੀਡੀਓ ਕਾਲ ਤੇ ਇੰਟਰਵਿਊ ਦੇ ਰਹੇ। ਔਰ ਸਭ ਤੋਂ ਸ਼ਰਮਨਾਕ, ਪਹਿਲੀ ਇੰਟਰਵਿਊ ਆਉਂਦੀ ਹੈ, ਸਰਕਾਰ ਦਾ ਪੱਖ ਆ ਜਾਂਦਾ ਜੀ, ਸਾਡੀ ਜੇਲ੍ਹ ਦੇ ਵਿੱਚ ਨਹੀਂ ਇਹ ਇੰਟਰਵਿਊ ਸ਼ੂਟ ਹੋਈ। ਅਗਲੀ ਇੰਟਰਵਿਊ ਫੇਰ ਆ ਜਾਂਦੀ ਹੈ। ਹੈਰਾਨੀ ਦੀ ਗੱਲ ਹੈ, ਵੀਡੀਓ ਕਾਲ ਤੇ ਇੰਟਰਵਿਊ ਦੇ ਰਿਹਾ ਵਾ। ਇਹ ਜੇਲ੍ਹ ਹੈ ਕਿ ਪੰਜ ਸਟਾਰ ਹੋਟਲ ਹੈ? ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਜੇ ਕੋਈ ਗੈਂਗਸਟਰ ਲਾਰੈਂਸ ਵਰਗਾ ਆਪਣੀ ਮਰਜ਼ੀ ਨਾਲ ਇੰਟਰਵਿਊ ਦੇ ਸਕਦਾ ਹੈ, ਤੇ ਉਹਦੇ ਵਾਸਤੇ ਬੰਦੇ ਮਰਵਾਣੇ ਕਿੰਨੀ ਕੁ ਔਖੀ ਗੱਲ ਹੈ। ਚੁਟਕੀ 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 ਚੁਟਕੀਆਂ 'ਚ ਬੰਦੇ ਮਰਵਾ ਦੇਗਾ ਇਹੋ ਜਿਹਾ ਬੰਦਾ, ਔਰ ਮਰਵਾ ਵੀ ਰਿਹਾ। ਇਹ ਮੈਂ ਨਹੀਂ ਕਹਿ ਰਿਹਾ, ਉਹਦਾ ਕ੍ਰਿਮੀਨਲ ਰਿਕਾਰਡ ਕਹਿ ਰਿਹਾ। ਤੁਸੀਂ ਦੇਖੋ, ਬੰਬੇ ਦੇ ਵਿੱਚ ਬਾਬਾ ਸਿੱਦੀਕੀ ਦਾ ਕਤਲਕਾਂਡ ਕਰਵਾ ਦਿੱਤਾ, ਸਲਮਾਨ ਖਾਨ ਦੇ ਘਰ ਗੋਲੀਆਂ ਚਲਵਾ ਦਿੱਤੀਆਂ। ਇਸ ਤੋਂ ਇਲਾਵਾ ਜੋ ਕੁਝ ਕੀਤਾ ਸਭ ਕੁਝ ਤੁਹਾਡੇ ਸਾਹਮਣੇ ਹੈ। ਸਿੱਧੂ ਮੂਸੇਵਾਲਾ ਮਰਵਾ ਦਿੱਤਾ, ਹੋਰ ਇਹ ਬੰਦੇ ਨੇ ਪਤਾ ਨਹੀਂ ਕਿਹਦੀ ਕਿਹਦੀ ਜਾਨ ਲੈਣੀ ਹੈ।
ਜੀ ਨਿਖਿਲ ਜੀ, ਸਭ ਤੋਂ ਪਹਿਲੇ ਸਾਨੂੰ ਨਾਲ ਇਹ ਵੀ ਦੱਸੋ ਕਿ ਜਿੰਨੇ ਵੀ ਚਾਹੇ ਬੰਬੇ ਦੇ ਵਿੱਚ ਕਤਲ ਹੋਏ ਹੋਣ, ਚਾਹੇ ਕਿਸੇ ਵੀ ਤਰੀਕੇ ਦਾ ਕਾਂਡ ਹੋਇਆ ਹੋਵੇ, ਲੇਕਿਨ Lawerence bishnoi ਦੇ ਜਿੰਨੇ ਵੀ ਗੁਰਗੇ ਹਨ, ਉਹ ਜਲੰਧਰ ਦੇ ਵਿੱਚ ਹੀ ਉਹਦਾ ਤਾਲੁਕਾਤ ਨਿਕਲਦਾ ਹੈ। ਜਲੰਧਰ ਦੇ ਵਿੱਚ Lawerence bishnoi ਦਾ ਐਸਾ ਕੀ ਹੈ ਜੋ ਸਾਰੀ ਗੱਲਬਾਤ ਜਲੰਧਰ ਤੇ ਆ ਕੇ ਟਿਕਦੀ ਹੈ ਉਹਦੀ?
ਦੇਖੋ ਜੀ, ਜ- ਬਿਲਕੁਲ ਸਹੀ ਤੁਸੀਂ ਗੱਲ ਕੀਤੀ ਹੈ। ਜੇ ਕਿਤੇ Lawerence bishnoi ਨੇ ਬਾਬਾ ਸਿੱਦੀਕੀ ਦਾ ਕਤਲ ਕਰਵਾਇਆ ਤੇ ਉਸ ਦਾ ਕਨੈਕਸ਼ਨ ਜਲੰਧਰ ਨਾਲ ਨਿਕਲਿਆ। ਸੋ ਜਲੰਧਰ ਦਾ ਕਨੈਕਸ਼ਨ ਹੈ ਗੈਂਗਸਟਰਾਂ ਦੇ ਨਾਲ ਪੁਰਾਣਾ ਰਿਹਾ ਹੈ, ਪਿਛੋਕੜ ਹੈ, ਜਿਹਦੇ ਵਿੱਚ ਵਿੱਕੀ ਗੋਂਡਰ, ਪ੍ਰੇਮਾ ਲਾਹੌਰੀਆ ਤੇ ਹੋਰ ਬਦਮਾਸ਼ ਸ਼ਾਮਲ ਨੇ।
ਰੂਬੀ ਤੱਲਣ ਹੋ ਗਿਆ। ਸੋ ਕਈ ਤਰੀਕੇ ਦੇ ਗੈਂਗਸਟਰ ਜਿਹੜੇ ਜਲੰਧਰ ਦੇ ਨਾਲ ਤਾਲੁਕਾਤ ਦੇ ਵਿੱਚ ਰਹੇ ਆ। ਕਈ ਗੈਂਗਸਟਰ ਦੇ, ਰੂਬੀ ਤਲਵਨ ਦਾ ਜਿਹੜਾ ਵਾ ਐਨਕਾਊਂਟਰ ਕੀਤਾ ਗਿਆ ਸੀ, ਜਲੰਧਰ ਦੇ ਵਿੱਚ ਹੋਇਆ ਸੀ। ਵਿੱਕੀ ਗੌਂਡਰ ਦਾ ਵੀ ਐਨਕਾਊਂਟਰ ਕੀਤਾ ਗਿਆ ਸੀ, ਪ੍ਰੇਮਾ ਲਾਹੌਰੀਆ ਦਾ ਵੀ ਐਨਕਾਊਂਟਰ ਕੀਤਾ ਗਿਆ ਸੀ, ਸੁੱਖਾ ਕਾਹਲਵਾਂ, ਉਹਦਾ ਤਾਂ ਉਲਟਾ ਹੀ ਐਨਕਾਊਂਟਰ ਹੋ ਗਿਆ ਸੀ, ਯਾਨੀ ਕਿ ਉਹਨੂੰ ਉਹਦੇ ਦੁਸ਼ਮਣ ਹੀ ਮਾਰ ਗਏ ਪੁਲਿਸ ਕਸਟਡੀ ਦੇ ਵਿੱਚ।
ਹੂੰ
ਉਹ ਜਲੰਧਰ ਤੇ ਫਗਵਾੜਾ ਦੇ ਬਾਰਡਰ ਦੇ ਵਿਚਕਾਰ ਹੋਈ ਸੀ ਜੀ ਉਹ ਵਾਰਦਾਤ। ਤੇ ਇਹਦਾ ਮਤਲਬ ਸਾਫ਼ ਹੈਗਾ, ਜਲੰਧਰ ਦਾ ਕਨੈਕਸ਼ਨ ਇੱਕ ਇਹ ਵੀ ਕਹਿ ਸਕਦੇ ਕਿ ਸਪੋਰਟਸ ਕਾਲਜ ਜਲੰਧਰ ਦੇ ਵਿੱਚ ਸੀਗਾ ਤੇ ਜਿੰਨੇ ਵੀ ਗੈਂਗਸਟਰ ਜਿਹੜੇ ਬਣੇ ਨੇ ਨਾਮੀ, ਉਹ ਕਿਤੇ ਨਾ ਕਿਤੇ ਸਪੋਰਟਸ ਕਾਲਜ ਆਉਂਦੇ ਜਾਂਦੇ ਸੀਗੇ ਤੇ ਇਸ ਦੌਰਾਨ ਉਹਨਾਂ ਦੇ ਆਪਸ ਵਿੱਚ ਕਨੈਕਸ਼ਨ ਬਣ ਗਏ ਤੇ ਇਹੀ ਕਨੈਕਸ਼ਨ ਲਗਾਤਾਰ ਜਿਹੜੇ ਆ ਚੱਲਦੇ ਆ ਰਹੇ ਨੇ। ਪਰ ਇਹਦੇ ਵਿੱਚ ਇੱਕ ਹੋਰ ਬੜਾ ਵੱਡਾ ਇੱਕ ਸਵਾਲ ਹੈ। ਆਪਾਂ ਸਰਕਾਰੀ ਸ਼ਹਿ ਦੀ ਗੱਲ ਕਰਦੇ ਹਾਂ ਕਿ Lawerence bishnoi ਨੂੰ ਕਿਸ ਦੀ ਸ਼ਹਿ ਹੈ। ਤੁਹਾਨੂੰ ਇਹ ਵੀ ਗੱਲ ਮੈਂ ਤੁਹਾਡੇ ਤੇ ਚਾਨਣ ਪਾਉਣਾ ਚਾਹੁੰਦਾ ਵਾਂ ਕਿ ਸ਼ੀਤਲ ਅੰਗੁਰਾਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਜਿਨ੍ਹਾਂ ਨੇ ਆਪਰੇਸ਼ਨ ਲੋਟਸ ਦਾ ਵੀ ਪਰਦਾਫਾਸ਼ ਕੀਤਾ ਸੀਗਾ, ਬੀਜੇਪੀ ਦਾ ਆਪਰੇਸ਼ਨ ਲੋਟਸ, ਕਿ ਪੱਚੀ ਪੱਚੀ ਕਰੋੜ ਦੀ ਆਫਰ ਹੋ ਰਹੀ ਹੈ, ਉਹਨਾਂ ਨੂੰ ਵੀ Lawerence bishnoi ਦੀ ਥ੍ਰੈਟ ਆਈ ਸੀ, Lawerence bishnoi ਦੀ ਥ੍ਰੈਟ ਆਈ ਸੀ। ਸੋ ਉਸ ਤੋਂ ਬਾਅਦ ਕੁਝ ਮਹੀਨੇ ਬੀਤੇ ਨੇ ਤੇ ਹਾਲਾਂਕਿ ਉਹ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਚਲ ਗਏ। ਸੋ ਇਹਦਾ ਮਤਲਬ ਕੀ ਹੈ? ਕੌਣ ਡਰਵਾ ਰਿਹਾ? Lawerence bishnoi ਦਾ ਇਸਤੇਮਾਲ ਕੌਣ ਕਰ ਰਿਹਾ? ਇਹਦੇ ਵਿੱਚ ਮੇਰੇ ਜੇ ਮੈਂ ਮੂੰਹੋਂ ਕਵਾਂ ਤੇ ਤਾਂ ਵੀ ਸਮਝ ਆ ਜਾਂਦੀ ਗੱਲ, ਜੇ ਮੈਂ ਨਾ ਬੋਲਾਂ ਤਾਂ ਵੀ ਗੱਲ ਸਮਝ ਆ ਜਾਂਦੀ ਹੈ। ਇਹਦਾ ਮਤਲਬ ਹੈ Lawerence bishnoi ਦਾ ਇਸਤੇਮਾਲ ਸਿਆਸੀ ਫਾਇਦਿਆਂ ਵਾਸਤੇ ਹੋ ਰਿਹਾ। ਉਹ ਉਹ ਲੀਡਰਾਂ ਨੂੰ ਡਰਾਉਂਦੇ ਨੇ, ਉਹਨਾਂ ਦੇ ਸਮਰਥਕਾਂ ਨੂੰ ਡਰਾਉਂਦੇ ਨੇ, ਕਿਉਂਕਿ ਗੋਲੀਆਂ ਚਲਾਉਣਾ ਇਹਨਾਂ ਵਾਸਤੇ ਤਾਂ ਮਿੰਟ ਦਾ ਖੇਡ ਹੈ। ਜਲੰਧਰ ਪੁਲਿਸ ਨੇ ਕਿੰਨੇ ਐਨਕਾਊਂਟਰ ਕੀਤੇ ਪਿਛਲੇ ਕੁਝ ਦਿਨਾਂ ਦੇ ਵਿੱਚ? ਜਲੰਧਰ ਦੇ ਪੁਲਿਸ ਕਮਿਸ਼ਨਰ ਜਿਹੜੇ ਕਿ ਸਵਪਨ ਸ਼ਰਮਾ ਨੇ, ਜਿਨ੍ਹਾਂ ਦਾ ਜਿਹੜਾ ਪਿਛੋਕੜ ਹੈ ਉਹ ਗੈਂਗਸਟਰਾਂ ਦੇ ਨਾਲ ਆਕਰਮਕ ਰਿਹਾ ਵਾ, ਤੇ ਉਹ ਜਲੰਧਰ 'ਚ ਵੀ ਉਹਨਾਂ ਨੇ ਕਿੰਨੇ ਐਨਕਾਊਂਟਰ ਕੀਤੇ ਨੇ। ਉਹ Lawerence bishnoi gang ਦਾ ਬੰਦਾ ਵੀ ਅਜੇ ਦੋ ਦਿਨ ਪਹਿਲਾਂ ਉਹਨਾਂ ਨੇ ਇੱਥੋਂ ਫੜਿਆ। ਸੋ ਇਹਦਾ ਮਤਲਬ ਸਾਫ਼ ਹੈਗਾ ਵਾ, ਕਿਤੇ ਨਾ ਕਿਤੇ ਜਲੰਧਰ ਦਾ ਕਨੈਕਸ਼ਨ ਕਲੀਅਰ ਹੈ Lawerence bishnoi gang ਦੇ ਨਾਲ, ਔਰ ਇੱਥੇ ਵੀ ਲੋਕਾਂ ਨੂੰ ਧਮਕੀਆਂ ਆ ਰਹੀਆਂ। ਹੋਰ ਜਲੰਧਰ 'ਚ ਗੈਂਗਸਟਰਾਂ ਦੇ ਕਿੰਨੇ ਕਾਂਡ ਕੀਤੇ ਨੇ, ਦੱਸੋ ਮੈਨੂੰ? ਸੰਦੀਪ ਨੰਗਲ ਲੰਬੀਆਂ ਮਾਰਿਆ ਗਿਆ, ਨਕੋਦਰ ਦੇ ਵਿੱਚ ਇੱਕ ਕੱਪੜਾ ਵਪਾਰੀ ਮਾਰਿਆ ਗਿਆ। ਇਹ ਸਭ ਕੁਝ ਗੈਂਗਸਟਰਾਂ ਦਾ ਧਰਿਆ, ਕਿਉਂਕਿ ਗੈਂਗਸਟਰਾਂ ਨੂੰ ਲੱਗਦਾ ਵਾ ਕਿਤੇ ਨਾ ਕਿਤੇ ਜਲੰਧਰ ਦੇ ਵਿੱਚ ਉਹਨਾਂ ਦੇ ਕਨੈਕਸ਼ਨ ਥੋੜੇ ਜ਼ਿਆਦਾ ਨੇ, ਕਿਉਂਕਿ ਪਿਛੋਕੜ ਤੁਰਿਆ ਆਂਦਾ ਵਾ, ਕੋਈ ਸਪੋਰਟਸ ਕਾਲਜ ਦੇ ਨਾਲ ਜੁੜਿਆ ਕਹਿ ਲਓ, ਕਿਉਂਕਿ ਪੁਰਾਣੀਆਂ ਜਿਹੜੀ ਯਾਰੀਆਂ ਦੋਸਤੀਆਂ ਉਹਨਾਂ ਨੂੰ ਅੱਗੇ ਨਿਭਾ ਰਹੇ ਆ।
ਨਿਖਿਲ ਜੀ, ਮੈਨੂੰ ਇਹ ਦੱਸੋ ਕਿ ਜਿਸ ਤਰੀਕੇ ਦੇ ਨਾਲ ਅਸੀਂ ਕਿਸੇ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਵੀ ਕਰਨੀ ਹੋਵੇ, ਠੀਕ ਹੈ, ਤੇ ਉਹਦੇ ਲਈ ਵੀ ਸਾਨੂੰ ਬਹੁਤ ਜ਼ਿਆਦਾ ਸਟ੍ਰਿਕਟਨੈਸ ਦਿਖਾਉਂਦੀ ਹੈ ਸਰਕਾਰ ਜਾਂ ਪੰਜਾਬ ਪੁਲਿਸ ਕਹਿ ਲਓ, ਠੀਕ ਹੈ, ਲੇਕਿਨ ਉਹਦੇ ਵਿੱਚ ਉਹਦੇ ਦੌਰਾਨ ਇੱਕ ਵੀਡੀਓ ਕਾਲ, ਜਿਹੜੀ ਵੀਡੀਓ ਕਾਲ ਸਿੱਧਾ ਸਿੱਧਾ ਵੀਡੀਓ ਕਾਲ ਚੈਨਲ ਦੇ ਕੋਲ ਤੁਸੀਂ ਦੇਖੀ ਵੀ ਹੋਏਗੀ, ਤੁਸੀਂ ਇੰਨੇ ਸੀਨੀਅਰ ਪੱਤਰਕਾਰ ਹੋ, ਦੱਸੋ ਕਿ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਪੰਜਾਬ ਸਰਕਾਰ ਕਹਿੰਦੀ ਹੈ ਨਹੀਂ ਜੀ ਇਹ ਤਾਂ ਹੋਈ ਨਹੀਂ, ਠੀਕ ਹੈ, ਤੁਸੀਂ ਦੱਸੋ ਇਸ ਵੀਡੀਓ ਕਾਲ ਦੇ ਬਾਰੇ ਚ ਸਾਰਾ ਖੁਲਾਸਾ ਕਰੋ।
ਦੇਖੋ ਜੀ, ਸਿੱਧੀ ਸਿੱਧੀ ਸਪਸ਼ਟ ਗੱਲ ਹੈ ਕਿ ਜੇਲ੍ਹ ਦੇ ਵਿੱਚ ਕੋਈ ਆਮ ਬੰਦਾ ਬੰਦ ਹੁੰਦਾ ਹੈ ਨਾ ਜੀ, ਦੇਖੋ ਜੇਲ੍ਹ 'ਚ ਉਹੀ ਜਾਂਦਾ ਜਿਹੜਾ ਕੋਈ ਨਾ ਕੋਈ ਗੁਨਾਹ ਕਰਦਾ। ਜੇਲ੍ਹ ਦਾ ਮਤਲਬ ਹੈ ਸੁਧਾਰ ਘਰ।
ਠੀਕ ਹੈ, ਉੱਥੇ ਸੁਧਰਨ ਵਾਸਤੇ ਵੀ ਬਹੁਤ ਲੋਕ ਜਾਂਦੇ ਨੇ, ਪਰ ਉਹ ਤੜਪ ਜਾਂਦੇ ਨੇ। ਉੱਥੇ ਇੱਕ ਰੂਲ ਹੈ, ਉੱਥੇ ਇੱਕ ਫੋਨ ਕਾਲ ਦੀ ਇਜਾਜ਼ਤ ਹੁੰਦੀ ਹੈ ਆਪਣੇ ਪਰਿਵਾਰ ਨੂੰ ਫੋਨ ਕਾਲ ਕਰਨ ਦੀ। ਪਰਿਵਾਰ ਦੇ ਲੋਕ ਉਹਨਾਂ ਨੂੰ ਜਾ ਕੇ ਮਿਲ ਸਕਦੇ ਨੇ ਹਫ਼ਤੇ ਦੇ ਵਿੱਚ ਇੱਕ ਦਿਨ। ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਬਣਾਇਆ ਹੁੰਦਾ ਮੁਲਾਕਾਤ ਕਰਨ ਦਾ। ਪਰ ਇਹੋ ਜਿਹੇ ਗੈਂਗਸਟਰ ਨੂੰ ਕਿਸੇ ਨਾਲ ਮੁਲਾਕਾਤ ਕਰਨ ਦੀ ਲੋੜ ਨਹੀਂ।
ਜੀ
ਕਾਹਦੇ ਲਈ ਮੁਲਾਕਾਤ ਕਰਨੀ? ਉਹਦੇ ਕੋਲ ਫੋਨ ਹੈ, ਉਹ ਵੀਡੀਓ ਕਾਲ ਪੱਤਰਕਾਰਾਂ ਨੂੰ ਲਾ ਕੇ ਸਟੂਡੀਓ ਵਾਂਗ ਇੰਟਰਵਿਊ ਦੇ ਦਿੰਦਾ ਇੰਨੀ ਪਰਫੈਕਟ। ਹੁਣ ਤੁਹਾਨੂੰ ਵੀ ਪਤਾ ਅੱਜ ਦੀ ਡੇਟ 'ਤੇ ਕਿੰਨੀ ਹਾਈ ਸਪੀਡ ਚਾਹੀਦੀ ਹੈ। ਜੇਕਰ ਆਪਾਂ ਵੀ ਹੁਣ ਜੇ ਆਨਲਾਈਨ ਕਰ ਰਹੇ ਹਾਂ ਤੇ ਕਿੰਨੀ ਹਾਈ ਸਪੀਡ ਇੰਟਰਨੈਟ ਕਨੈਕਸ਼ਨ ਚਾਹੀਦਾ ਵਾ। ਜਿਹੜੇ ਕਨੈਕਸ਼ਨ ਤੋਂ ਮੈਂ ਗੱਲ ਕਰ ਰਿਹਾ ਜੀ, ਉਹ ਦੋ ਜੀ ਬੀ ਉਹਦੀ ਸਪੀਡ ਹੈ, ਦੋ ਜੀ ਬੀ, ਠੀਕ ਹੈ।
ਜੀ
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਜੇਲ੍ਹ ਚੋਂ ਬਹਿ ਕੇ ਇੰਨੀ ਹਾਈ ਸਪੀਡ ਇੰਟਰਨੈਟ ਦਾ ਇਸਤੇਮਾਲ ਕਰਕੇ ਉਹ ਕਰ ਰਿਹਾ ਇੰਟਰਵਿਊ, ਫਿਰ ਸਰਕਾਰਾਂ ਕੋਈ ਕਾਰਵਾਈ ਨਹੀਂ ਕਰ ਰਹੀਆਂ।
ਜੀ
ਕੋਰਟ ਦੀ ਸਖਤੀ ਤੋਂ ਬਾਅਦ ਕਾਰਵਾਈ ਹੋਈ ਹੈ, ਕੋਰਟ ਦੀ ਸਖਤੀ ਤੋਂ ਬਾਅਦ। ਪਰ ਯਾਰ ਕੁੱਲ ਮਿਲਾ ਕੇ ਜੀ
ਜਦ ਕਿ ਜਦ ਕਿ ਨਿਖਿਲ ਜੀ ਜਦ ਕਿ ਜਦ ਕਿ ਨਿਖਿਲ ਜੀ ਇੱਕ ਵਾਰੀ ਨਹੀਂ, ਦੋ ਵਾਰੀ ਦੋ ਵਾਰੀ ਇਹ ਇੰਟਰਵਿਊ ਹੋਈ ਹੈ।
ਜੀ ਯਾਰ ਮੈਨੂੰ ਇੱਕ ਗੱਲ ਦੱਸੋ, ਸ਼ਰਮ ਆਣੀ ਚਾਹੀਦੀ ਹੈ ਇਹਨਾਂ ਸਰਕਾਰਾਂ ਨੂੰ। ਮੋਬਾਈਲ ਦੇ ਉੱਤੇ Lawerence bishnoi ਵਰਗਾ ਇੱਕ ਟੁੱਚਾ ਜਿਹਾ ਬਦਮਾਸ਼, ਇਹ ਮੈਂ ਤਾਂ ਟੁੱਚਾ ਬਦਮਾਸ਼ ਹੀ ਕਵਾਂਗਾ, ਅੱਜ ਦੀ ਡੇਟ ਦੇ ਵਿੱਚ ਇਸ ਬਦਮਾਸ਼ ਨੂੰ ਇੰਨੀ ਹਾਈਪ ਦੇਤੀ ਹੈ।
ਜੀ
ਉਹ ਦੇਖੋ ਉਹਦੇ ਪਿੱਛੇ ਸਰਕਾਰ ਦਾ ਖਰਚਾ ਕਿੰਨਾ ਹੁੰਦਾ ਪਿਆ, ਇਹ ਗੱਲ ਸਰਕਾਰ ਨੂੰ ਪੱਲੇ ਨਹੀਂ ਪੈ ਰਹੀ। ਸਲਮਾਨ ਖਾਨ ਦੀ ਸਿਕਿਉਰਿਟੀ ਵਧਾਉਣੀ ਪਈ, ਕਿੰਨੇ ਬੰਦੇ ਉਹਨੂੰ ਦੇਣੇ ਪਏ। ਇਸ ਤੋਂ ਇਲਾਵਾ ਜਿੰਨੇ ਲੀਡਰਾਂ ਨੂੰ ਥ੍ਰੈਟ ਦਿੱਤੀ ਉਹਨਾਂ ਨੂੰ ਸਿਕਿਉਰਿਟੀ ਦੇਣੀ ਪਈ, ਜਿੰਨੇ ਲੋਕਾਂ ਨੂੰ, ਆਮ ਲੋਕਾਂ ਨੂੰ ਥ੍ਰੈਟ, ਵਪਾਰੀਆਂ ਨੂੰ ਥ੍ਰੈਟ, ਕਿਹਨੂੰ ਕਿਹਨੂੰ ਸਿਕਿਉਰਿਟੀ ਦਿਓਗੇ? ਇੱਕ ਮੁਲਾਜ਼ਮ ਦੀ ਤਨਖਾਹ ਅੱਸੀ ਹਜ਼ਾਰ ਤੋਂ ਲੱਖ ਰੁਪਇਆ ਵਾ ਪੰਜਾਬ ਦੇ ਵਿੱਚ, ਤੇ ਜੇ Lawerence bishnoi ਲੋਕਾਂ ਨੂੰ ਧਮਕਾਈ ਜਾਏਗਾ, ਤੁਸੀਂ ਸਿਕਿਉਰਿਟੀਆਂ ਦੇਈ ਜਾਓਗੇ ਤੇ ਖਜ਼ਾਨੇ ਦੇ ਉੱਤੇ ਬੋਝ ਪੈਂਦਾ ਪਿਆ ਕਿ ਨਹੀਂ? ਤੇ ਇਹਦੇ ਉੱਤੇ ਸ਼ਿਕੰਜਾ ਕਿੰਨੇ ਕੱਸਣਾ? ਜੇਲ੍ਹ 'ਚ ਬੈਠਾ ਬੰਦਾ ਦਿਲ ਕਰਦਾ ਵੀਡੀਓ ਕਾਲ ਕਰ ਦਿੰਦਾ ਜਿਹਨੂੰ ਮਰਜ਼ੀ, ਫਰੋਤੀ ਮੰਗ ਲੈਂਦਾ ਜੀ ਵੀਡੀਓ ਕਾਲ ਦੇ ਉੱਤੇ, ਮੁੜ ਕੇ ਕਹਿੰਦੇ ਜੀ ਆਪਾਂ ਇਦਾਂ ਦੀਆਂ ਹਰਕਤਾਂ ਨਹੀਂ ਕਰਦੇ। Lawerence bishnoi ਦੇਖੋ ਕਿਤੇ ਨਾ ਕਿਤੇ Lawerence bishnoi ਵੀ ਹੁਣ ਉਸ ਇੰਟਰਵਿਊ ਦਾ ਮਕਸਦ ਕੀ ਸੀ? ਉੱਥੇ ਉਹ ਹਿੰਦੂਤਵ ਦੀ ਗੱਲ ਕਰਨ ਲੱਗ ਪਿਆ, ਹਨਾ। ਸੋ ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਇੱਕ ਸੰਕੇਤਿਕ ਰੂਪ 'ਚ ਇਸ਼ਾਰਾ ਦਿੰਦੀਆਂ ਕਿ Lawerence bishnoi ਨੂੰ ਕਿਹਦਾ ਸਮਰਥਨ ਹੈ, ਕਿਹੜੀ ਸਰਕਾਰ ਉਹਨੂੰ ਸਪੋਰਟ ਕਰ ਰਹੀ ਹੈ।
ਜੀ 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 ਤੁਸੀਂ ਦੇਖਿਆ ਹੋਵੇਗਾ ਕਿ ਫੇਸਬੁੱਕ ਦੇ ਉੱਤੇ ਕਾਫੀ ਪੋਸਟ ਵੀ ਪੈ ਜਾਂਦੀਆਂ ਕਿ ਇਹਦੀ ਜ਼ਿੰਮੇਵਾਰੀ ਮੈਂ ਲੈ ਰਿਹਾ, ਇਹਦੀ ਜ਼ਿੰਮੇਵਾਰੀ ਮੈਂ ਲੈ ਰਿਹਾ। ਉਹਦੇ ਲਈ ਵੀ ਤਾਂ ਉਹਨਾਂ ਕੋਲ ਮੋਬਾਈਲ ਪ੍ਰੋਵਾਈਡ ਹੋਈ ਹੋਣਗੇ, ਤਾਂ ਹੀ ਤਾਂ ਪੋਸਟ ਪੈਂਦੀ ਹੈ ਨਾ, Lawerence bishnoi ਗਰੁੱਪ, Lawerence bishnoi ਇਹ, Lawerence bishnoi ਉਹ, ਔਰ ਉਹਦੇ ਤੇ ਲਿਖਿਆ ਹੁੰਦਾ ਰਾਮ ਰਾਮ ਭਾਈ ਜੀ।
ਦੇਖੋ
ਇਹ ਸਾਰੀ ਗੱਲਬਾਤ ਕਿਸ ਤਰੀਕੇ ਨਾਲ ਪੋਸੀਬਲ? It means ਕਿ ਪੰਜਾਬ ਪੁਲਿਸ ਦੀ ਸਖਤੀ ਨਹੀਂ ਹੈ ਜਾਂ ਪੰਜਾਬ ਸਰਕਾਰ ਸਖਤੀ ਨਹੀਂ ਕਰ ਰਹੀ ਜਾਂ ਕੇਂਦਰ ਵੱਲੋਂ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ, ਕੀ ਹੈ?
ਦੇਖੋ ਪੰਜਾਬ ਦਾ ਰੋਲ ਇਹਦੇ ਵਿੱਚ ਮੈਂ ਘੱਟ ਕਵਾਂਗਾ, ਇਹਦੇ 'ਚ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ, ਕਿਉਂਕਿ ਉਹਦੇ 'ਚ ਉਹਦੇ ਖਿਲਾਫ ਜਿਹੜੇ ਮੁਕੱਦਮੇ ਦਰਜ ਨੇ ਜ਼ਿਆਦਾਤਰ ਜਿਹੜੀਆਂ ਜੇਲ੍ਹਾਂ 'ਚੋਂ ਰਹਿੰਦਾ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਹਸਤକ୍ଷੇਪ ਹੈਗਾ ਵਾ।
ਜੀ
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਠੀਕ ਹੈ, ਇੰਟਰਵਿਊ ਦੇਤੀ ਜੇਲ੍ਹ 'ਚੋਂ, ਸਾਰਾ ਕੁਝ ਪਲਾਨ ਕਰ ਲਿਆ, ਇੱਕ ਬੰਦਾ ਹੁਣ ਫਰੋਤੀਆਂ ਤੇ ਉਤਰ ਆਇਆ। ਹੁਣ ਜੋ ਮਰਜ਼ੀ ਕਹੀ ਜਾਵੇ ਮੁੜ ਕੇ ਕਿ ਭਾਈ ਮੇਰਾ ਕੋਈ ਰੋਲ ਨਹੀਂ। ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹੋ, ਉਹਦੇ ਵਾਸਤੇ ਜ਼ਰੂਰੀ ਨਹੀਂ ਉਹ ਆਪ ਹੀ ਪਾਉਂਦੇ ਹੋਣ, ਉਹਨਾਂ ਦੇ ਗੁਰਗੇ ਪਾ ਦਿੰਦੇ ਨੇ। ਹੁਣ ਤਾਂ ਇੱਥੋਂ ਤੱਕ ਵੀ ਹੋ ਗਿਆ ਕਿ ਇਹਨਾਂ ਦੇ ਨਾਮ ਦਾ ਇਸਤੇਮਾਲ ਕਰਕੇ ਫਰੋਤੀਆਂ ਵਸੂਲਣੀਆਂ ਸ਼ੁਰੂ ਹੋ ਗਈਆਂ। ਹੁਣ ਮੈਨੂੰ ਦੱਸੋ, ਚੰਡੀਗੜ੍ਹ ਦੇ ਵਿੱਚ ਇੱਕ ਮਸ਼ਹੂਰ ਰੈਪਰ ਹੈ, ਹਨਾ, ਉਹਦੇ ਕਲੱਬ ਦੇ ਵਿੱਚ ਹਮਲਾ ਹੋ ਗਿਆ ਯਾਰ, ਬੰਬ ਸੁੱਟ ਕੇ।
ਜੀ
ਮੁੜ ਕੇ ਕਹਿੰਦੇ Lawerence bishnoi ਨੇ ਇਹ ਕੰਮ ਕਰਤਾ। ਤੇ ਯਾਰ ਇੱਕ ਗੱਲ ਦੱਸੋ, ਬਿਸ਼ਨੋਈ ਬਿਸ਼ਨੋਈ ਹੈ, ਬੰਦਾ ਹੀ ਹੈ ਨਾ। ਜੇ ਇੱਕ ਬੰਦਾ ਨਹੀਂ ਤੁਹਾਡੇ ਕੋਲ ਕਾਬੂ ਆਉਂਦਾ ਤੇ ਫਿਰ ਅਰਬਾਂ ਰੁਪਏ ਦਾ ਬਜਟ ਹੈਗਾ ਦੇਸ਼ ਦੀ ਸੁਰੱਖਿਆ ਦਾ, ਬਿਸ਼ਨੋਈ ਵਰਗਾ ਸੌ ਕੁ ਬੰਦਾ ਦੇਸ਼ 'ਚ ਕਿਤੇ ਹੋ ਗਿਆ ਜੇਲ੍ਹਾਂ ਦੇ ਵਿੱਚ ਤਾਂ ਦੇਸ਼ ਲੁੱਟ ਕੇ ਖਾ ਜਾਣਗੇ। ਇਹ ਘੱਟੋ ਘੱਟ ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈ ਕਿ ਇਹਦੀ ਜੁਰਤ ਕਿੱਦਾਂ ਹੋ ਜਾਵੇ Lawerence bishnoi ਦੀ, ਜੇਲ੍ਹ 'ਚੋਂ ਬਹਿ ਕੇ ਜਿਹਨੂੰ ਮਰਜ਼ੀ ਮਰਵਾ ਦਿਓ, ਮਜ਼ਾਕ ਬਣਾਇਆ ਹੋਇਆ। ਇਹ ਦੇਖੋ, ਇੱਥੇ ਨਹੀਂ ਕੈਨੇਡਾ ਦੇ ਵਿੱਚ ਵੀ ਇਹਨਾਂ ਨੇ ਇਹੀ ਕੰਮ ਕੀਤਾ ਹੋਇਆ। ਕੈਨੇਡਾ 'ਚ ਵੀ ਨਹੀਂ ਬੰਦੇ ਨੂੰ ਬਖਸ਼ਦੇ। ਜੇ ਕੋਈ ਲੋਕ, ਮੈਨੂੰ ਦੱਸੋ, ਅੱਜ ਦੀ ਡੇਟ ਦੇ ਵਿੱਚ ਜੇ ਕਿਸੇ ਨੂੰ ਪ੍ਰਤਾੜਿਤ ਕਰਦਾ, ਅੱਜ ਕੱਲ੍ਹ ਕੀ ਇਹ ਟ੍ਰੈਂਡ ਹੈਗਾ ਕਿ ਚਲੋ ਮਹੀਨਾ ਮੈਂ ਬਾਹਰ ਲਾ ਆਵਾਂ, ਹਨਾ, ਕੋਈ ਬੰਦਾ ਇੰਗਲੈਂਡ ਚੱਲ ਜਾਂਦਾ, ਕੋਈ ਕੈਨੇਡਾ ਚੱਲ ਜਾਂਦਾ, ਤੇ ਕੈਨੇਡਾ ਦੇ ਵਿੱਚ ਉਹਦੇ ਕਨੈਕਸ਼ਨ ਦੱਸੋ ਮੈਨੂੰ, ਉੱਥੇ ਗੋਲਡੀ ਬਰਾੜ ਰੱਖਿਆ ਪਿਆ। ਸੋ ਯਾਰ ਕੁੱਲ ਮਿਲਾ ਕੇ ਜਿਹੜਾ ਵਾ ਇਹ ਲੋਕਾਂ ਨੂੰ ਥ੍ਰੈਟ ਕਰਦੇ ਨੇ, ਔਰ ਕਈ ਲੋਕ ਤਾਂ ਇਦਾਂ ਦੇ ਨੇ ਜਿਹੜੇ ਕਿ ਦਰਖਾਸਤਾਂ ਵੀ ਨਹੀਂ ਦਿੰਦੇ। ਹਾਲਾਂਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਇੱਕ ਸ਼ਲਾਘਾਯੋਗ ਕਦਮ ਸੀਗਾ ਕਿ ਜੇ ਕਿਸੇ ਨੂੰ ਥ੍ਰੈਟ ਆਉਂਦੀ ਹੈ ਤੇ ਦੱਸੋ, ਪਰ ਉਹ ਹੁਣ ਕਰਦੇ ਕੀ ਹੈ, ਉਹਨਾਂ ਨੇ ਟ੍ਰੈਂਡ ਚੇਂਜ ਕਰ ਲਿਆ। ਹੁਣ ਉਹ ਕੀ ਕਰਦੇ ਨੇ, ਪਹਿਲੇ ਸੈਂਪਲ ਪੇਸ਼ ਕਰਦੇ ਨੇ, ਪਹਿਲੇ ਤੁਹਾਡੇ ਘਰ ਦੇ ਬਾਹਰ ਗੋਲੀ ਚਲਾਣਗੇ, ਫੇਰ ਫਰੋਤੀ ਮੰਗਣਗੇ, ਤਾਂ ਕਿ ਬੰਦਾ ਦੀਆਂ ਲੱਤਾਂ ਹੀ ਕੰਬਣ ਲੱਗ ਪੈਣ ਪੁਲਿਸ ਕੋਲ ਜਾਂਦੇ ਜਾਂਦੇ ਕਿ ਭਾਈ ਪੈਸੇ ਦੇ ਦਈਏ, ਪੁਲਿਸ ਕੋਲ ਨਾ ਜਾਈਏ। ਫਿਰ ਉਹ ਕਹਿੰਦੇ ਕਿ ਪੁਲਿਸ ਕੋਲ ਤਾਂ ਚੱਲ ਜਾਏਗਾ, ਪਰ ਜਿਹੜੀ ਗੋਲੀ ਅੱਜ ਤੇਰੇ ਗੇਟ 'ਚ ਵੱਜੀ ਹੈ, ਕੱਲ ਨੂੰ ਮੱਥੇ 'ਚ ਵੱਜ ਗਈ, ਤੈਨੂੰ ਕਿਹੜੀ ਪੁਲਿਸ ਬਚਾਊਗੀ? ਦੂਜੀ ਗੱਲ, ਗਨਮੈਨਾਂ ਦੀ ਮੌਜੂਦਗੀ ਦੇ ਵਿੱਚ ਕਿੰਨੇ ਕਤਲ ਹੋਏ ਨੇ ਦੱਸੋ, ਪੰਜਾਬ 'ਚ ਕਿੰਨੇ ਕਤਲ ਹੋਏ ਆ? ਕੱਪੜਾ ਵਪਾਰੀ ਨੂੰ ਸਿਕਿਉਰਿਟੀ ਮਿਲੀ ਹੋਈ ਸੀ, ਕਤਲ ਹੋ ਗਿਆ। ਸੂਰੀ ਹੈ ਜਿਹੜਾ ਹਿੰਦੂ ਨੇਤਾ ਸੀਗੇ, ਉਹਨਾਂ ਨੂੰ ਗੋਲੀ ਮਾਰਤੀ ਪੁਲਿਸ ਸਿਕਿਉਰਿਟੀ ਦੇ ਵਿੱਚ। ਮੈਨੂੰ ਦੱਸੋ, ਉਸ ਤੋਂ ਇਲਾਵਾ ਵੀ ਜਿਹੜੇ ਕਈ ਹਿੰਦੂ ਨੇਤਾ ਵੀ ਟਾਰਗੇਟ ਤੇ ਨੇ, ਠੀਕ ਹੈ, ਇਸ ਤੋਂ ਇਲਾਵਾ ਵੀ ਵੱਖ-ਵੱਖ ਜਿਹੜੇ ਆ, ਚਾਹੇ ਉਹਨਾਂ ਦੇ ਟਾਰਗੇਟ ਦੇ ਪਿੱਛੇ ਦੀ ਵਜ੍ਹਾ ਕੁਝ ਹੋਰ ਹੈ, ਉਹ ਲੋਕਾਂ ਨੂੰ ਚੁੰਡੀਆਂ ਮਾਰਦੇ ਨੇ, ਹਨਾ, ਉਹੀ ਬੰਦੇ ਟਾਰਗੇਟ ਤੇ ਆਉਂਦੇ ਨੇ। ਪਰ ਯਾਰ ਗੱਲ ਹੈਗੀ ਹੈ ਕਿ ਕਾਨੂੰਨ ਦੇ ਮੁਤਾਬਕ ਵੀ ਕੋਈ ਚੀਜ਼ ਹੈ ਨਾ, ਜਿਹੜਾ ਬੰਦਾ ਫਾਲਤੂ ਬਕਵਾਸ ਕਰਦਾ ਉਹਨੂੰ ਚੱਕ ਕੇ ਦਿਓ ਅੰਦਰ।
ਜੀ
ਸਿਕਿਉਰਟੀਆਂ ਦੇਣ ਦਾ ਕੀ ਮਤਲਬ ਹੋਇਆ? ਆਹ ਸ਼ਿਵ ਸੈਨਾ ਵਾਲਿਆਂ ਨੂੰ ਕਿੰਨੀਆਂ ਸਿਕਿਉਰਟੀਆਂ ਦਿੱਤੀਆਂ ਹੋਈਆਂ, ਕਹਿੰਦੇ ਜੀ ਥ੍ਰੈਟ ਹੈ, ਇਹਦਾ ਬੋਝ ਕਿਹਦੇ ਤੇ ਪੈ ਰਿਹਾ? ਮੈਨੂੰ ਦੱਸੋ ਕਿਹਦੇ ਤੇ ਬੋਝ ਪੈ ਰਿਹਾ? ਇੱਕ ਨਿਸ਼ਾਂਤ ਸ਼ਰਮਾ ਨਾਮ ਦਾ ਸ਼ਿਵ ਸੈਨਾ ਦਾ ਲੀਡਰ ਹੈ, ਉਹਨੂੰ ਕਿੰਨੀ ਸਿਕਿਉਰਿਟੀ ਦਿੱਤੀ ਹੋਈ ਹੈ ਇਹਨਾਂ ਨੇ? ਮੈਨੂੰ ਦੱਸੋ ਉਹਦਾ ਕੰਮ ਕੀ ਹੈ? ਰੌਲਾ ਪਾ ਦੇਣਾ, ਕਦੀ ਕਹਿ ਦੇਣਾ ਧਰਮ ਪਰਿਵਰਤਨ ਦੇ ਖਿਲਾਫ ਆ ਜਾਣਾ, ਉਹ ਵਾਲਾ ਮੁੱਦਾ ਖਤਮ ਹੋ ਜੇ, ਫਿਰ ਉਹਨੇ ਕਹਿ ਦੇਣਾ ਜੀ ਖਾਲਿਸਤਾਨ ਵਾਲਾ ਮੁੱਦਾ ਛੇੜ ਲੈਣਾ। ਮੈਨੂੰ ਦੱਸੋ ਆਖਰਕਾਰ ਇਹਨਾਂ ਨੇ ਠੇਕਾ ਲਿਆ ਹੋਇਆ ਇਹਨਾਂ ਚੀਜ਼ਾਂ ਦਾ? ਸਰਕਾਰ ਦਾ ਕੰਮ ਕੀ ਹੈ? ਹੁਣ ਪੱਚੀ ਪੱਚੀ ਤੀਹ ਤੀਹ ਗਨਮੈਨ ਆ, ਉਹਦਾ ਖਰਚਾ ਕੌਣ ਚੱਕੇਗਾ? ਦੱਸੋ ਮੈਨੂੰ, ਕਿਹਦੇ ਸਿਰ ਤੇ ਪਏਗਾ ਖਰਚਾ ਉਹ?
ਠੀਕ ਹੈ ਨਿਖਿਲ ਜੀ, ਤੁਸੀਂ ਸਾਨੂੰ ਬਹੁਤ ਜਾਣਕਾਰੀ ਦਿੱਤੀ ਇਸ ਬਾਰੇ ਦੀ, ਲੇਕਿਨ ਹੁਣ ਦੱਸੀਏ ਲੋਕਾਂ ਨੂੰ ਜਾਂ ਆਪਾਂ ਇਹ ਦੱਸੋ ਕਿ ਇਹਦਾ ਕਨਕਲੂਜਨ ਕੀ ਹੈ, ਇਹ ਕਿਸ ਤਰੀਕੇ ਨਾਲ ਇਹ ਚੀਜ਼ ਸੋਲਵ ਹੋ ਸਕਦੀ ਹੈ?
ਦੇਖੋ ਜੀ, ਤੁਸੀਂ ਤਾਂ ਚਲੋ ਮੈਨੂੰ ਇਹ ਗੱਲ ਪੁੱਛਤੀ ਹੈ, ਮੈਂ ਤਾਂ ਮੈਂ ਤਾਂ ਇਸ ਦੇਸ਼ ਦਾ ਨਿਮਾਣਾ ਜਿਹਾ ਨਾਗਰਿਕ ਹਾਂ, ਠੀਕ ਹੈ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹਦਾ ਹੱਲ ਸਰਕਾਰ ਨੂੰ ਨਹੀਂ ਪਤਾ ਇਹਦਾ ਹੱਲ ਕੀ ਹੈ? ਦੱਸੋ, ਇੱਕ ਬੰਦਾ ਜੇਲ੍ਹ 'ਚ ਬਹਿ ਕੇ ਏਜੰਸੀਆਂ ਕੀ ਕਰਦੀਆਂ ਨੇ, ਇੱਕ ਬੰਦੇ ਦੇ ਉੱਤੇ ਨਿਗਾਹ ਰੱਖਣੀ ਯਾਰ ਕਿੰਨੀ ਕੁ ਔਖੀ ਹੈ। ਮੈਨੂੰ ਦੱਸੋ, ਜੇਲ੍ਹ ਦੀ ਚਾਰ ਬਾਏ ਚਾਰ ਦੀ ਬੈਰਕ 'ਚ ਉਹਨੂੰ ਬਿਠਾਇਆ ਹੋਵੇ, ਠੀਕ ਹੈ, ਉੱਥੇ ਉਹਨੂੰ ਕੋਈ ਫੈਸਿਲਿਟੀ ਨਾ ਮਿਲੇ ਤੇ ਉਹ ਕੋਈ ਵਾਰਦਾਤ ਕਰ ਸਕਦਾ? ਕੰਧਾਂ ਨਾਲ ਗੱਲਾਂ ਕਰੇਗਾ?
ਇਹਨੂੰ ਤਾਂ ਨੇੜ ਕੋਠੜੀ 'ਚ ਵਾੜ ਦੇਣਾ ਚਾਹੀਦਾ, ਦੱਸੋ ਮੈਨੂੰ। ਪਰ ਉੱਥੇ ਇਹਨੂੰ ਫੋਨ ਮਿਲਦੇ ਨੇ, ਜੇ ਫੋਨ ਮਿਲਦੇ ਨੇ ਤੈਨੂੰ ਹੋਰ ਵੀ ਸੁਵਿਧਾਵਾਂ ਮਿਲਦੀਆਂ ਹੋਣਗੀਆਂ। ਤੇ ਯਾਰ, ਜਿਹਨੇ ਲਗਜ਼ਰੀ ਜ਼ਿੰਦਗੀ ਜੇਲ੍ਹਾਂ 'ਚ ਜੀਣੀ ਹੈ Lawerence bishnoi ਨੇ, ਉਹਨੇ ਬੰਦੇ ਮਰਵਾਣੇ ਨੇ? ਇਹ ਘੱਟੋ ਘੱਟ ਸਰਕਾਰ ਨੂੰ ਚਾਹੀਦਾ ਜੀ ਕਿ ਇਹਦੀ ਜਿਹੜੀ ਹੈਗੀ ਹੈ ਸਾਰੀ ਦੇਖ ਰੇਖ ਇੱਕ ਸਪੈਸ਼ਲ ਟੀਮ ਬਣਾਉਣੀ ਚਾਹੀਦੀ ਹੈ ਔਰ ਸਾਰੀਆਂ ਪਾਰਟੀਆਂ ਨੂੰ ਕੱਦ ਤੋਂ ਉੱਤੇ ਉੱਠ ਕੇ, ਮਤਲਬ ਸਿਆਸੀ ਕੱਦ ਨਹੀਂ ਇਹ 'ਚ ਦੇਖਣਾ ਕਿ ਭਾਈ ਇਹ 'ਚ ਮੇਰੀ ਰਾਜਨੀਤੀ ਕਮਜ਼ੋਰ ਹੁੰਦੀ, ਜਿਹਨੇ ਪੰਜਾਬ 'ਚ ਵਾਰਦਾਤ ਕਰਤੀ ਤੇ ਪੰਜਾਬ ਸਰਕਾਰ ਦੀ ਬਦਨਾਮੀ ਹੈ, ਜਿਹਨੇ ਯੂਪੀ 'ਚ ਕਰਤੀ ਤੇ ਬੀਜੇਪੀ ਦੀ ਬਦਨਾਮੀ ਹੈ। ਪਰ ਕਿਤੇ ਨਾ ਕਿਤੇ ਇਹਨੂੰ ਕੋਈ ਨਾ ਕੋਈ ਸ਼ਹਿ ਹੈ ਔਰ ਸ਼ਹਿ ਦੇਖੋ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਮਸਲੇ ਦਾ ਸੂ ਮੋਟੋ ਲਵੇ, ਕਿਉਂਕਿ ਉਹ ਜੇਲ੍ਹਾਂ 'ਚ ਬਹਿ ਕੇ ਬੰਦੇ ਮਰਵਾ ਰਿਹਾ, ਤੁਹਾਡੀ ਬਦਨਾਮੀ ਕਿੰਨੀ ਹੁੰਦੀ ਹੈ। ਇੰਟਰਨੈਸ਼ਨਲ ਲੈਵਲ ਦਾ ਕਲਾਕਾਰ ਸਿੱਧੂ ਮੂਸੇਵਾਲਾ ਮਰਵਾਤਾ। ਮੈਨੂੰ ਦੱਸੋ, ਸਿੱਧੂ ਮੂਸੇਵਾਲੇ ਦਾ ਨਾਮ ਪਤਾ ਕੀ ਹੈ? ਪੂਰੇ ਦੇਸ਼ ਹੀ ਨਹੀਂ ਦੁਨੀਆ ਦੇ ਵਿੱਚ ਸਿੱਧੂ ਸਿੱਧੂ ਹੋਈ ਹੋਈ ਸੀ, ਇਹਨੇ ਉਹ ਬੰਦਾ ਮਰਵਾਤਾ। ਸਲਮਾਨ ਖਾਨ, ਪੂਰੀ ਦੁਨੀਆ ਦੇ ਵਿੱਚ ਉਹ ਬੰਦੇ ਦਾ ਵੀ ਡੰਕਾ ਗੂੰਜਦਾ।
ਜੀ ਬਿਲਕੁਲ ਬਿਲਕੁਲ।
ਬਾਲੀਵੁੱਡ ਦਾ ਐਕਟਰ ਤਾਂ ਹੈ ਹੀ ਹੈ, ਪਰ ਪੂਰੀ ਦੁਨੀਆ ਦੇ ਲੋਕ ਉਹਨੂੰ ਜਾਣਦੇ ਨੇ, ਉਹਦੇ ਉੱਤੇ ਅਟੈਕ ਕਰਵਾਤਾ। ਫੇਰ ਮੈਨੂੰ ਦੱਸੋ, ਐਡਾ ਵੱਡਾ ਲੀਡਰ ਬਾਬਾ ਸਿੱਦੀਕੀ ਮਰਵਾਤਾ। ਮੈਨੂੰ ਗੱਲ ਦਾ ਜਵਾਬ ਦਿਓ, ਅੱਜ ਅੱਜ ਤੁਸੀਂ ਲਾਰੈਂਸ ਨੂੰ ਸ਼ਹਿ ਦਿੱਤੀ ਹੈ, ਉਹਦੀ ਬੰਦੂਕ ਦਾ ਮੂੰਹ ਦੂਜਿਆਂ ਦੇ ਪਾਸੇ ਹੈ, ਪਰ ਕੱਲ ਨੂੰ ਇਹ ਮੂੰਹ ਘੁੰਮ ਕੇ ਉਹਨਾਂ ਦੇ ਪਾਸੇ ਵੀ ਆਣਾ ਜਿਹੜੇ ਉਹਨੂੰ ਸ਼ਹਿ ਦੇ ਰਹੇ ਨੇ। ਇਹਦਾ ਸਿਆਸੀ ਇਸਤੇਮਾਲ ਬੰਦ ਕਰ ਦਿਓ। ਬੀਜੇਪੀ ਨੂੰ ਚਾਹੀਦਾ ਵਾ ਸਖਤੀ ਨਾਲ ਵਰਤੇ। ਤਿੰਨ ਵਾਰੀ ਤੁਹਾਨੂੰ ਯਾਰ ਲੋਕਾਂ ਨੇ ਮੌਕਾ ਦਿੱਤਾ, ਇਸ ਵਾਸਤੇ ਦਿੱਤਾ ਕਿ ਤੁਹਾਡੀ ਲਾਪਰਵਾਹੀਆਂ ਨਾਲ ਲੋਕ ਮਰਨ, ਗੈਂਗਸਟਰ ਬਣਨ। ਮੈਨੂੰ ਦੱਸੋ, ਦਾਊਦ ਤੋਂ ਵੀ ਵੱਡਾ ਨਾਮ ਹੋਣਾ ਸ਼ੁਰੂ ਹੋ ਗਿਆ ਇਹਦਾ। ਚੀਜ਼ ਕੀ ਹੈ ਯਾਰ, ਚੀਜ਼ ਕੀ ਹੈ? ਪੰਜ ਫੁੱਟੀਆ ਹੈਗਾ ਉਹ, ਦੱਸੋ ਮੈਨੂੰ, ਚੱਕ ਕੇ ਦਿਓ ਅੰਦਰ ਉਹਨੂੰ।
ਜੀ ਬਿਲਕੁਲ, ਨਿਖਿਲ ਜੀ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਜੇ ਸਰਕਾਰ ਨੂੰ ਲੋਕਾਂ ਨੇ ਤਿੰਨ ਵਾਰੀ ਮੌਕਾ ਦਿੱਤਾ ਹੈ ਤੇ ਘੱਟੋ ਘੱਟ ਲੋਕਾਂ ਦੀ ਸੁਰੱਖਿਆ ਦਾ ਜਿਹੜਾ ਇਹ ਸਾਰਾ ਜ਼ਿੰਮਾ ਹੈ, ਇਹ ਕੇਂਦਰ ਸਰਕਾਰ ਤੇ ਆ ਜਾਂਦਾ ਹੈ ਤੇ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇੱਦਾਂ ਦੇ ਗੈਂਗਸਟਰਾਂ ਨੂੰ ਨੱਥ ਪਾਉਣ। ਸੋ ਨਿਖਿਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇੰਨੀ ਵੱਡੀ ਜਾਣਕਾਰੀ ਦੇਣ ਲਈ ਤੇ ਘੱਟੋ ਘੱਟ ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਲਈ।
ਜੀ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ।